ਦੇਖਣ ਨੂੰ ਮਿਲਿਆ, ਜਿਸ ਤੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਨੇ ਜਿਹੜੇ ਉਹਨਾਂ ਦੇ ਵੱਲੋਂ ਨਸ਼ਾ ਤਸਕਰੀ ਦਾ ਕੰਮ ਕੀਤਾ ਜਾ ਰਿਹਾ, ਜਿਨ੍ਹਾਂ ਦੇ ਕੋਲੋਂ ਕਾਫੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ, ਚਾਰ ਪਿਸਟਲ ਅਤੇ ਹੋਰ ਵੀ ਕਾਫੀ ਸਮਾਨ ਜਿਹੜਾ ਬਰਾਮਦ ਕੀਤਾ ਗਿਆ। ਜਾਣਕਾਰੀ ਅਨੁਸਾਰ ਇਹ ਚਾਚਾ ਭਤੀਜਾ ਜਿਹੜੇ ਕਿ ਇੱਕ ਚਾਚਾ ਆਪਣੀ ਭਤੀਜੀ ਦੇ ਕੋਲੋਂ ਇਹ ਨਸ਼ਾ ਵੇਚਣ ਦਾ ਜਿਹੜਾ ਕੰਮ ਕਰਵਾਉਂਦਾ, ਜਿਹਦੇ ਚੱਲਦਿਆਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ੇ ਦੇ ਖਿਲਾਫ ਹਰ ਦਿਨ ਕੋਈ ਨਾ ਕੋਈ ਵੱਡੀ ਕਾਮਯਾਬੀ
ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਕ੍ਰਿਮੀਨਲਸ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਸਾਡੀ ਟੀਮ ਜਿਹੜੇ ਹਰਪ੍ਰੀਤ ਮੰਡੇਰ ਸਾਹਿਬ ਡੀਸੀਪੀ ਸਾਹਿਬ, ਵਿਸ਼ਾਲਜੀਤ ਜੀ ਏਡੀਸੀਪੀ, ਜਸਪਾਲ ਜੀ ਏਸੀਪੀ ਔਰ ਜਸਬੀਰ ਸਿੰਘ ਐਸਐਚਓ ਇਸਲਾਮਾਬਾਦ ਤੇ ਉਹਨਾਂ ਦੀ ਟੀਮ, ਐਸਆਈ ਬਲਵਿੰਦਰ ਸਿੰਘ, ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ, ਬੜੀ ਸਾਇੰਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ। 8 ਕਿਲੋ ਤੇ 0.2 ਗ੍ਰਾਮਸ ਹੀਰੋਇਨ ਬਰਾਮਦ ਹੋਈ ਹੈ, 6 ਕਿਲੋ ਅਫੀਮ ਹੈ, 4 ਪਿਸਟਲ ਨੇ ਔਰ 17 ਕਾਰਟ੍ਰਿਜਸ ਨੇ। ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ ਉਹ ਤਕਰੀਬਨ ਜਿਹੜਾ ਹੈਗਾ 13 ਕਿਲੋ ਕੈਮੀਕਲ ਹੈ।
ਸਰ, ਰਿਪੀਟ ਕਰ ਦੁਬਾਰਾ ਆ ਜੀ, ਇਹੋ ਇਹੋ ਜਿਹੜੀ ਕੁਆਂਟੀਟੀ ਹੈ।
ਕੁਆਂਟੀਟੀ ਜਿਹੜੀ ਹੈ 13.2 ਦੇ ਕਰੀਬ ਕਿਲੋ ਹੀਰੋਇਨ ਹੈ, ਸੌਰੀ, 8.23, ਮਤਲਬ 8 ਕਿਲੋ ਤੋਂ ਉੱਪਰ ਹੀਰੋਇਨ ਹੈ, 6 ਕਿਲੋ ਓਪੀਐਮ ਹੈ, 13 ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਸਰ ਹੈ ਡਰੱਗ ਦਾ, ਔਰ 4 ਪਿਸਟਲ ਨੇ, 17 ਕਾਰਟ੍ਰਿਜਸ ਨੇ। ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਐਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ, ਉਹਦੇ 'ਚ ਜਿਹੜੇ ਪਿਸਟਲ ਨੇ ਉਹਦੇ 'ਚ 1.30 ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ 2.32 ਦੇ ਪਿਸਟਲ ਨੇ। ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ 'ਚ ਜਿਹੜਾ ਅਦਿੱਤਿਆ ਹੈਗਾ, ਇਹ ਸਨ of Nand Kishore ਹੈ, ਨਿਊ ਬੰਬੇ ਵਾਲੀ ਜਿਹੜੇ ਭੱਲਾ ਕਾਲੋਨੀ, ਛੇਹਰਟਾ, ਅੰਮ੍ਰਿਤਸਰ। ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਆਪਣੇ ਬਿਲਕੁਲ ਅਨਪੜ੍ਹ ਹੈ ਔਰ ਡੇਅਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ ਉਹ 4 ਫੋਰਥ ਕਲਾਸ ਪਾਸ ਹੈਗਾ ਸਿਰਫ, ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ। ਇਹਨਾਂ ਸਾਰੇ ਜਿਹੜੇ ਮਤਲਬ ਇੱਕ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ।
ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ, ਜਿਵੇਂ ਓਪੀਅਮ ਹੈ ਉਹ, ਤੇ ਆਰਮਸ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ, ਉਹ ਲਿਆ ਕੇ। ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਹੈ, ਇਹ ਇੱਕ ਡਰੱਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ, ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ, ਉਹਦੇ ਵਾਸਤੇ ਯੂਜ਼ ਕੀਤਾ ਗਿਆ ਹੈ। ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਸਨੀ ਹੈ, ਇਹਦੇ ਖਿਲਾਫ ਤਕਰੀਬਨ ਕਿੰਨੇ ਨੇ ਜੀ ਇਹਦੇ? 26 ਕੇਸਿਸ ਨੇ, 26 ਮੁਕੱਦਮੇ ਨੇ ਵੱਖ-ਵੱਖ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹੀਨੀਅਸ ਕ੍ਰਾਈਮ ਦੀਆਂ 307 ਵਗੈਰਾ ਵੀ ਹੈ, ਆਰਮਜ਼ ਐਕਟ ਹੈ। ਔਰ ਜਿਹੜਾ ਅਦਿੱਤਿਆ ਹੈਗਾ, ਉਹਦੇ ਖਿਲਾਫ ਇਹ ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ, ਤੇ ਜਿਹੜਾ ਸ਼ੰਭੂ ਹੈ, ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਵਿੱਚ ਫੜਿਆ ਗਿਆ। ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ। ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛਗਿੱਛ ਹੋਈ ਹੈ, ਪਤਾ ਲੱਗਿਆ ਹੈ ਕਿ ਜਿਹੜੇ ਲੁਕੋ ਕੇ ਕਿਤੇ ਨੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। That is why ਜਿਹੜੀ ਉਹ ਲੜਕੀ ਮੁਸਕਾਨ ਹੈ, ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ। ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ, ਸੋ that ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ, ਉਹ ਵੀ ਦਿੱਤਾ ਜਾਵੇ। ਉਹ ਬੇਟੀ ਹੈ ਜੀ ਉਹਨਾਂ ਦੀ, ਜਿਵੇਂ ਘਰ ਦੇ।
ਰਹਿੰਦੇ ਬੰਬੇ ਸੀ ਕਿ ਸਾਰੇ
ਲੜਕੀ ਦਾ ਕੀ ਰੋਲ ਹੈ?
ਹਾਂਜੀ?
ਬੰਬੇ ਰਹਿੰਦੇ ਸੀ ਕਿ ਇੱਥੋਂ ਦੇ ਵਸਨੀਕ?
ਨਹੀਂ, ਇੱਥੋਂ ਦੇ ਹੈ ਜੀ।
ਪਹਿਲੇ ਕਹਿੰਦੇ ਬੰਬੇ ਵੀ।
ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ।
ਬੰਬੇ ਵਾਲੀ ਕੋਠੀ।
ਬੰਬੇ ਵਾਲੀ ਕੋਠੀ।
ਸਰ, 26 ਕੇਸ ਇਹਦੇ ਤੇ ਦਰਜ ਨੇ ਤੇ
ਸੰਨੀ ਕਿੱਥੇ ਗਿਆ?
ਸਨੀ ਭੱਜਿਆ ਹੋਇਆ ਜੀ ਔਰ ਮੇਰੇ ਖਿਆਲ 3-4 ਮਹੀਨੇ ਪਹਿਲਾਂ ਹੀ ਉਹ ਜ਼ਮਾਨਤ ਤੇ ਆਇਆ ਹੈ। ਉਹ ਜਲਦੀ ਫੜਿਆ ਜਾਏਗਾ। ਉਹ ਵੀ ਕਾਲਜ ਸੀਗਾ ਤੇ ਉਹਨੂੰ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ।
ਸਰ ਜਿਹੜਾ
ਲੋਕਲ ਲੈਵਲ ਤੇ ਸਪਲਾਈ ਵੀ ਕਰਦੇ ਸੀ?
ਹਾਂਜੀ।
ਟੀਮ ਵਗੈਰਾ ਲੋਕਲ ਲੈਵਲ ਤੇ ਸਪਲਾਈ ਲਈ ਵੀ?
ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ। ਇਹਨਾਂ ਦਾ ਸਾਡਾ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਹਾਂ ਵੀ ਕੌਣ ਇਹਨਾਂ ਦੇ ਗਾਹਕ ਹੈ ਜਾਂ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਣ ਸੋਰਸ ਹੈ ਜਿੱਥੋਂ ਲੈ ਕੇ ਆਏ ਹੈ।
ਸਰ, ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਵੀ ਤੇ ਕਿਆ ਉਸ ਵੇਲੇ ਜਦੋਂ ਗ੍ਰਿਫਤਾਰ ਕੀਤਾ ਗਿਆ, ਇੱਕ ਸਪਲਾਈ ਦੇਣ ਜਾ ਰਹੇ ਸੀ?
ਭਾਈ ਸਾਹਿਬ, ਅਲੱਗ-ਅਲੱਗ ਡੇਟ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਜਿਵੇਂ ਆਪਾਂ ਅਦਿੱਤਿਆ ਦੀ ਦੇਖ ਲਓ, 6/11 ਨੂੰ ਹੋ ਚੁੱਕੀ ਸੀ, ਉਸ ਤੋਂ ਅੱਗੇ ਡਿਵੈਲਪ ਹੋਈ।
ਤੁਹਾਨੂੰ 6/11 ਤੋਂ ਮਿਲਿਆ, 6 ਨਵੰਬਰ ਤੋਂ।
ਚੱਲ ਰਿਹਾ ਜੀ, ਕਿਉਂਕਿ ਮੁਕੱਦਮਾ ਹੀ 6/11 ਦਾ ਸਾਡਾ। ਇਹ ਆਪਾਂ ਤੁਹਾਨੂੰ ਪ੍ਰੈਸ ਨੋਟ ਵੀ ਦਵਾਂਗੇ ਹੁਣੀ।
ਤੇ 11 11 ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਹੈ। ਮੁਸਕਾਨ ਜਿਹੜੀ ਉਹ ਲੇਟੈਸਟ ਫੜੀ ਗਈ ਹੈ।
ਸਰ, ਇਹ ਨੋਟੋਰੀਅਸ ਬੰਦੇ ਜਿਵੇਂ 26 26 ਮਾਮਲੇ ਦਰਜ ਹੈ ਜੀ, ਪੁਲਿਸ ਵਾਸਤੇ ਤਾਂ ਬੜੀ ਸਰਦਰਦੀ ਹੈ ਤੇ ਪੁਲਿਸ ਕੋਲ ਤੇ ਕਿਸ ਤਰ੍ਹਾਂ ਬਚਦਾ ਰਿਹਾ ਜੀ ਇਹ?
ਨਹੀਂ, ਭੱਜਦਾ ਨਹੀਂ, ਹੁਣੇ ਆਇਆ ਜੀ।
ਵਾਰ-ਵਾਰ ਨਹੀਂ, 3 ਸਾਲ 3 ਮਹੀਨੇ ਹੋ ਗਏ ਨੇ ਜ਼ਮਾਨਤ ਹੈ, ਕਿੱਦਾਂ ਵਾਰ-ਵਾਰ ਜ਼ਮਾਨਤ ਲੈ ਲੈਂਦੇ ਜੀ?
2-3 ਮਹੀਨੇ ਹੋਏ ਆ। ਦੇਖੋ, ਬੜੀ ਸਿੰਪਲ ਗੱਲ ਹੈ, ਇਹ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ, ਉਹਦੇ ਬਾਰੇ ਆਪਾਂ ਕੀ ਕਮੈਂਟ ਕਰ ਸਕਦੇ ਹਾਂ? ਬਟ ਸਾਡੇ ਜਿਹੜੀ ਪੁਲਿਸ ਦੀ ਵਰਕਿੰਗ ਹੈ, ਉਹ ਤੁਸੀਂ ਮਤਲਬ ਮੈਂ ਐਪਰੀਸ਼ੀਏਟ ਕਰਦਾ, I think ਤੁਸੀਂ ਵੀ ਕਰੋਗੇ ਕਿ ਹਾਂਜੀ।
ਨਹੀਂ, we are appreciating working of the police.
Sir, ਇਹ ਇਹ ਸਰ ਸਪੈਸ਼ਲ ਕੋਈ ਜਿੱਦਾਂ ਸੀਆਈਏ ਦਾ ਜਾਂ ਸਪੈਸ਼ਲ ਸੈੱਲ ਦਾ ਸੀ ਜਾਂ ਆਪਰੇਸ਼ਨ ਕਿਸੇ ਥਾਣੇ ਦਾ?
ਥਾਣੇ ਇਸਲਾਮਾਬਾਦ ਦਾ ਪਿਓਰਲੀ ਉਹਨਾਂ ਦਾ ਹੈ, that is why I'm appreciating ਕਿ ਬਹੁਤ ਵਧੀਆ ਇਹ ਅੱਛਾ ਇੱਕ ਬਸਟ ਕੀਤਾ ਇਹਨਾਂ ਨੇ ਕਾਰਟਲ। ਨਹੀਂ, ਬੇਸਿਕਲੀ ਇਨਹਾਂਸਰ ਦਾ ਕੰਮ ਲੈ ਰਹੇ ਸੀਗੇ ਕਿ ਜਿੱਦਾਂ ਆਪਾਂ ਮਤਲਬ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ, ਉਹਦੇ ਚ ਬਾਕੀ ਕੈਮੀਕਲ ਘੋਲ ਕੇ ਅਡਲਟਰੇਟ ਕਰਕੇ, ਪਰ ਉਹ ਰਵੇ ਉਹੀ, ਜਿਵੇਂ ਹੀਰੋਇਨ ਵਾਸਤੇ ਸਪੈਸ਼ਲੀ, ਤੇ ਉਹ ਉਸ ਗੱਲ ਵਾਸਤੇ ਪੈਸਿਆਂ ਦੇ ਲਾਲਚ ਵਾਸਤੇ, ਜਿਵੇਂ ਸਪੋਜ਼ ਕਰੋ 2 ਕਿਲੋ ਹੈ ਤਾਂ ਉਹਨੂੰ ਆਪਾਂ 3.5 4 ਕਿਲੋ ਬਣਾ ਲਈਏ ਜਾਂ 3 ਕਿਲੋ ਬਣਾ ਲਈਏ, ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ।
ਫਿਰ ਉਹ ਇਸ ਕਾਰਡ ਵਿੱਚ ਸਰ ਹੋਰ ਵੀ ਬੰਦੇ ਹੋ ਸਕਦੇ ਨੇ?
ਹਾਂਜੀ, ਇਹਦੇ ਚ ਕਿਉਂਕਿ ਸਨੀ ਤੇ ਮੇਨ ਨੈਟਵਰਕ ਹੈ, ਅਦਿੱਤਿਆ ਤੇ ਸਨੀ ਦੋਨੇ ਭਰਾ ਹੀ ਨੇ। ਇਹਨੂੰ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ।
ਜਿਹੜਾ ਕੈਮੀਕਲ ਹੈ, ਉਹ ਕਿੱਥੋਂ ਲਿਆਇਆ ਜਾਂਦਾ ਜੀ?
Sir, ਆਪਸ ਵਿੱਚ ਪਰਿਵਾਰ ਹੋ ਰਿਸ਼ਤੇਦਾਰੀ ਨੇ।
ਸਰ, ਕੈਮੀਕਲ ਹੈ ਜਿਹੜਾ ਕੈਮੀਕਲ ਹੈ, ਕਿੱਥੋਂ ਲਿਆਇਆ ਜਾਂਦਾ?
ਕੈਮੀਕਲ ਹੈ, ਚੈੱਕ ਕਰਾਵਾਂਗੇ ਜੀ। ਮੈਂ ਉਹੀ ਕਹਿੰਦਾ ਜੀ, ਇਹ ਅਜੇ ਐਸਟੈਬਲਿਸ਼ ਨਹੀਂ ਹੋਇਆ ਵੀ ਕਿੱਥੋਂ ਲੈ ਕੇ ਆਏ ਆ। ਉਹਦੇ ਚ ਸਨੀ ਦੀ ਵੀ ਗ੍ਰਿਫਤਾਰੀ ਜ਼ਰੂਰੀ ਹੈ, ਅਦਿੱਤਿਆ ਦੀ ਵੀ ਪੁੱਛਗਿੱਛ ਹੋ ਰਹੀ ਹੈ ਡਿਟੇਲ ਚ, ਔਰ ਇਹਦਾ ਹੁਣ ਅਸੀਂ ਟੈਸਟ ਵੀ ਕਰਾਉਣ ਵਾਸਤੇ ਲੈਬੋਰਟਰੀ ਨੂੰ ਭੇਜਣਾ ਕਿ ਕੀ ਚੀਜ਼ ਹੈ ਇਹ।
ਸਰ, ਚਾਚਾ ਭਤੀਜੀ ਆ, ਆਪਣੇ ਰਿਸ਼ਤੇ 'ਚ ਲੱਗੇ ਜਿਹੜੇ।
ਹਾਂਜੀ।
ਐਂਡ ਸਰ, ਇਹ ਜਿਹੜੇ ਪਿਸਟਲ ਸੀਗੇ, ਫਿਰ ਇਹਨਾਂ ਦਾ ਕਿਸੇ ਗੈਂਗ ਵਾਲੇ ਪਾਸੇ ਵੀ ਕਿ ਸਿਰਫ ਆਪਣੀ ਸੇਫਟੀ ਲਈ ਇਹਨਾਂ ਨੇ ਪਿਸਟਲ ਰੱਖੇ?
ਦੇਖੋ, ਹੁਣ ਇਹ ਗੱਲ ਜਿਹੜੀ ਇਹ ਸਾਰੀ ਗੱਲ ਮੁਲਜ਼ਮ ਇੱਕ ਦੂਸਰੇ ਤੇ ਸੁੱਟਦੇ ਹੀ ਹੁੰਦੇ ਸ਼ੁਰੂ ਚ, ਬਟ ਅਦਿੱਤਿਆ ਦੀ ਵੀ ਅਜੇ ਪੁੱਛਗਿੱਛ ਚੱਲ ਰਹੀ ਹੈ, ਸਨੀ ਅਜੇ ਫੜਿਆ ਜਾਣਾ ਬਾਕੀ ਹੈ। ਇਹਨਾਂ ਤੋਂ ਗੱਲ ਕਾਫੀ ਕਲੀਅਰ ਹੋ ਜਾਏਗੀ ਕਿ ਇਹਨਾਂ ਨੇ ਕਿਸੇ ਨੂੰ ਵੇਚਣੇ ਸੀ ਜਾਂ ਯੂਜ਼ ਕਰਨੇ ਸੀ ਜਾਂ ਕੀ ਕਰਨੇ ਸੀਗੇ, ਕਿਉਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਨੇ ਇਦਾਂ ਦੇ।
ਇਹਨਾਂ ਦੀ ਸਰ ਅਰੈਸਟ ਹੋਈ ਹੈ ਜੀ ਪ੍ਰੋਪਰ? ਇਹਨਾਂ ਦੇ ਘਰੇ ਸਾਰਾ ਰਿਕਵਰ ਹੈ ਜਾਂ ਵੱਖ-ਵੱਖ ਥਾਵਾਂ ਤੋਂ ਰਿਕਵਰ ਹੋਇਆ?
ਨਹੀਂ, ਵੱਖ-ਵੱਖ ਥਾਵਾਂ ਤੋਂ ਅਰੈਸਟ ਹੋਏ ਆ ਜੀ, ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਰਿਕਵਰੀਆਂ ਅੱਗੇ ਕੀਤੀਆਂ ਗਈਆਂ।
ਸਰ, ਸਮਾਨ ਇਹਨਾਂ ਲਿਆਂਦਾ ਕਿੱਥੋਂ? ਪਾਕਿਸਤਾਨ ਤੋਂ ਆਇਆ?
ਉਹੀ ਮੈਂ ਕਹਿ ਰਿਹਾ ਤੁਹਾਨੂੰ ਜੀ, ਕੁਝ ਇੰਡੀਆ ਦੇ ਵਿੱਚੋਂ ਵੀ ਆਇਆ, ਜਿਵੇਂ ਓਪੀਐਮ ਹੈ, ਉਹਦਾ ਸੋਰਸ ਅਸੀਂ ਕਲੀਅਰ ਕਰ ਰਹੇ ਹਾਂ। ਉਸ ਤੋਂ ਇਲਾਵਾ ਕ੍ਰਾਸ ਬਾਰਡਰ ਜਿਹੜੀ ਹੀਰੋਇਨ ਦਾ ਤਾਂ ਆਪਾਂ ਨੂੰ ਪਤਾ ਹੀ ਹੈ, ਕੈਮੀਕਲ ਦਾ ਸੋਰਸ ਅਜੇ ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੋਂ ਇਹਨਾਂ ਨੇ ਕੀਤਾ, ਜਿਹੜਾ ਕਿ ਇਹਨਾਂ ਨੂੰ ਇਹ ਗੱਲ ਦੀ ਨੌਲੇਜ ਆਈ ਕਿ ਇਨਹਾਂਸ ਕਰਨ ਵਾਸਤੇ ਇਹਨੂੰ ਯੂਜ਼ ਕਰਨਾ।
ਸਰ, ਬੜੀ ਵੱਡੀ ਰਿਕਵਰੀ ਆ ਔਰ ਜਿਸ ਤਰੀਕੇ ਨਾਲ ਇੱਕ ਛੋਟੇ ਜਿਹੇ ਟਾਊਨ ਦੇ ਵਿੱਚ ਜਾਂ ਛੋਟੇ ਜਿਹੇ ਇਲਾਕੇ 'ਚ ਆਪਾਂ ਕਹੀਏ ਇੰਨਾ ਵੱਡਾ ਜ਼ਖੀਰਾ ਰੱਖ ਕੇ ਬੈਠੇ ਸੀ। ਕੀ ਕਾਰ ਕਿਹਦਾ, ਕਿਉਂਕਿ ਪਹਿਲੇ ਵੀ ਤੁਸੀਂ ਬਹੁਤ ਸਾਰੀ ਰਿਕਵਰੀਜ਼ ਕੀਤੀ ਹੈ, ਇਹਦੇ ਬਾਰੇ ਕੀ ਕਹੋ?
ਦੇਖੋ, ਮੈਂ ਤਾਂ ਇਹ ਗੱਲ
ਪੰਜਾਬ ਸਰਕਾਰ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ ਆ, ਕਿਉਂਕਿ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਪੰਜਾਬ ਦੀ ਮਾਨ ਸਰਕਾਰ ਨੂੰ ਨਸ਼ੇ ਦੇ ਮੁੱਦੇ ਤੇ ਘੇਰਿਆ ਜਾ ਰਿਹਾ। ਜਦੋਂ ਚੱਲਦੇ ਹਾਂ, ਹੁਣ ਪੰਜਾਬ ਸਰਕਾਰ ਲਈ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਨਸ਼ੇ ਦਾ ਖਾਤਮਾ ਕਰਨਾ ਬੇਹੱਦ ਜ਼ਰੂਰੀ ਹੈ। ਸਰਕਾਰ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਦਾਅਵਾ ਕੀਤਾ ਸੀ ਕਿ ਜੇਕਰ ਸਾਡੀ ਸਰਕਾਰ ਆਉਂਦੀ ਹੈ, ਇੱਕ ਮਹੀਨੇ ਦੇ ਅੰਦਰ ਅੰਦਰ ਨਸ਼ਾ ਖਤਮ ਕਰ ਦੇਵਾਂਗੇ, ਪਰ ਨਸ਼ਾ ਖਤਮ ਕਰਨਾ ਇੰਨੀ ਸੌਖੀ ਗੱਲ ਨਹੀਂ, ਕਿਉਂਕਿ ਨਸ਼ੇ ਦੀਆਂ ਜੜ੍ਹਾਂ ਬਹੁਤ ਜ਼ਿਆਦਾ ਡੂੰਘੀਆਂ ਦੇ ਚੱਲਦੇ ਸਰਕਾਰ ਨੂੰ ਨਸ਼ਾ ਖਤਮ ਕਰਨੇ ਵਿੱਚ ਥੋੜ੍ਹਾ ਟਾਈਮ ਜ਼ਰੂਰ ਲੱਗੇਗਾ, ਪਰ ਨਸ਼ਾ ਖਤਮ ਜ਼ਰੂਰ।